ਤੁਸੀਂ ਵੀ ਕ੍ਰੇਜ਼ੀ ਹੋ? ਤੁਸੀਂ ਕਦੀ ਕਿਸੇ ਦੀ ਲਾਈਵ ਪਰਫਾਰਮੈਂਸ ਵੇਖਣ ਗਏ ਹੋ ਖੁਦ ਇੰਟੈਂਸ਼ਨਲੀ?
ਸਾਡੇ ਉੱਥੇ ਸ਼ੋਅ ਹੋਇਆ ਸੀ ਇਨ ਕੈਲਗਰੀ ਨੁਸਰਤ ਫ਼ਤਹਿ ਅਲੀ ਖਾਨ ਸਾਹਿਬ ਦਾ। ਮੈਂ ਉਦੋਂ ਜੌਬ ਕਰਦੀ ਸੀਗੀ। ਮੈਂ ਉਹਨਾਂ ਤੋਂ ਛੁੱਟੀ ਮੰਗੀ ਤਾਂ ਉਹਨਾਂ ਨੇ ਮੈਨੂੰ ਛੁੱਟੀ ਨਹੀਂ ਦਿੱਤੀ। ਮੈਂ ਕਿਹਾ ਕਿ ਮੈਂ ਕੰਮ ਤੇ ਤਾਂ ਆਉਣਾ ਨਹੀਂ, ਛੁੱਟੀ ਮੈਨੂੰ ਚਾਹੀਦੀ ਹੈ, ਤੁਸੀਂ ਜੋ ਮਰਜ਼ੀ ਕਰ ਲਿਓ, ਕਿਉਂਕਿ ਨੁਸਰਤ ਸਾਹਿਬ ਦਾ ਸ਼ੋਅ ਆ, ਉਹ ਮੈਂ ਦੇਖਣ ਜ਼ਰੂਰ ਜਾਣਾ ਹੈ। ਸੋ ਮੈਂ ਸ਼ੋਅ ਦੇਖਣ ਗਈ। ਉੱਥੇ ਸਾਰੇ ਗੋਰੇ ਸੀਗੇ ਜਿਹੜੇ ਬੈਠੇ ਸੀ, ਥੋੜੇ ਜਿਹੇ ਫਿਊ ਰੋਜ਼ ਸੀਗੀਆਂ ਜਿਹੜੇ ਆਪਣੇ ਲੋਕ ਸੀ, ਕਿ ਉਹਨਾਂ ਨੂੰ ਜਿਹੜੇ ਗੋਰੇ ਲੋਕ ਸੀ ਉਹਨਾਂ ਨੂੰ ਜ਼ੁਬਾਨ, ਦੇਖੋ ਸੰਗੀਤ ਦੀ ਕੋਈ ਜ਼ੁਬਾਨ ਨਹੀਂ ਹੁੰਦੀ, ਉਹਨਾਂ ਨੂੰ ਜ਼ੁਬਾਨ ਸਮਝ ਨਹੀਂ ਸੀ ਆਉਂਦੀ ਕਿ ਕੀ ਗਾ ਰਹੇ ਨੇ, ਪਰ ਉਹਨਾਂ ਦੀ ਗਾਇਕੀ 'ਚ ਐਸਾ ਮੈਜਿਕ ਸੀ, ਉਹ ਮੈਸਮਰਾਈਜ਼ ਕਰ ਦਿੰਦੇ ਸੀਗੇ ਮੂਹਰੇ ਵਾਲੇ ਨੂੰ। ਸੋ ਉਹ ਮੇਰਾ ਮੋਮੈਂਟ ਕਿ ਮੈਂ ਉਹਨਾਂ ਨੂੰ ਆਪਣਾ ਕੰਮ ਦੀ ਪਰਵਾਹ ਨਹੀਂ, ਅਗਲੇ ਦਿਨ ਜਾ ਕੇ ਭਾਵੇਂ ਮੈਨੂੰ ਉਹ ਕੰਮ ਤੋਂ ਕੱਢ ਦੇਣ, ਕੋਈ ਪ੍ਰੋਬਲਮ ਨਹੀਂ, ਪਰ ਮੈਂ ਉਹਨਾਂ ਨੂੰ ਡੈਫੀਨੇਟਲੀ ਉਹਨਾਂ ਨੂੰ ਮੈਂ ਸੁਣਨ ਗਈ ਸੀ।